ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਜ਼ਿਆਦਾ ਗਰਮੀ ਸੀ ਤੇ ਬਹੁਤ ਜ਼ਿਆਦਾ ਗਰਮੀ ਤੋਂ ਪਿੱਛੋਂ ਕਾਲਾ ਬੱਦਲ ਦੇਖੋ, ਕਾਲੀ ਘਟਾ ਚੜ੍ਹੀ ਹੋਈ ਹੈ ਅਸਮਾਨ ਦੇ ਵਿੱਚ ਤੇ ਮੀਂਹ ਸ਼ੁਰੂ ਹੋ ਗਿਆ। ਬੜੀਆਂ ਮੋਟੀਆਂ ਕਣੀਆਂ ਦੇਖ ਸਕਦੇ ਹੋ। ਇਹ ਦੇਖੋ, ਛੋਟੇ ਹੁੰਦੇ ਸੀ ਕਹਿੰਦੇ ਸੀ ਰੁਪਈਆਂ ਜਿੱਡੀਆਂ ਜਿੱਡੀਆਂ ਕਣੀਆਂ ਆ ਗਈਆਂ। ਦੇਖੋ ਕਿੰਨੀਆਂ ਵੱਡੀਆਂ ਕਣੀਆਂ। ਬਾਰਿਸ਼ ਸ਼ੁਰੂ ਹੋ ਗਈ ਹੈ, ਪੰਛੀ ਵੀ ਖੁਸ਼ ਹੁੰਦੇ ਆ ਤੇ ਬੂਟੇ ਵੀ। ਤੇ ਜਿਹੜਾ ਬੱਦਲ ਪੱਛਮ ਵਾਲੇ ਪਾਸੋਂ ਆਉਂਦਾ, ਉਹ ਹਮੇਸ਼ਾ ਹੀ ਮੀਂਹ ਪਾ ਕੇ ਜਾਂਦਾ। ਦੇਖੋ, ਉਹ ਸਾਹਮਣੇ ਸੈਵਨ ਸਿਸਟਰਸ ਬੈਠੀਆਂ ਹੋਈਆਂ। ਤੇ ਬਹੁਤ ਸੋਹਣਾ ਮੌਸਮ ਹੈ, ਸਬਜ਼ੀਆਂ ਵੀ ਖੁਸ਼ ਹੋ ਜਾਣਗੀਆਂ। ਦੇਖੋ, ਸਾਰੇ ਪੌਦੇ ਵੀ ਖੁਸ਼ ਹੋ ਜਾਣਗੇ। ਤੇ ਇਹ ਜਿਹੜਾ ਆਪਣਾ ਰੇਨ ਪਲਾਂਟ ਆ, ਦੇਖੋ ਇਹਨੇ ਫੁੱਲ ਕੱਢੇ ਹੋਏ ਆ, ਇਸ ਤੋਂ ਇੰਡੀਕੇਸ਼ਨ ਸੀਗੀ ਕਿ ਮੀਂਹ ਆਊਗਾ। ਗਾਰਡਨ ਵੀ ਮੀਂਹ ਦੇ ਵਿੱਚ, ਬੱਦਲਾਂ ਵਿੱਚ ਬਹੁਤ ਸੋਹਣਾ ਲੱਗ ਰਿਹਾ। ਗਾਰਡਨ ਹੈ ਟਰਮੀਨੇਲੀਆ ਵਿੱਚ ਗਟਾਰਾਂ ਬੈਠੀਆਂ ਹੋਈਆਂ ਤੇ ਕੋਚਰੀਆਂ ਬੈਠੀਆਂ ਹੋਈਆਂ। ਦੇਖੋ, ਚਾਰ ਬੈਠੀਆਂ ਹੋਈਆਂ, ਚਾਰ ਹੈ। ਦਿਖਾਉਣੀ ਹੈ ਜ਼ੂਮ ਕਰਕੇ। ਆਹ ਦੇਖੋ, ਉਹ ਬੈਠੀਆਂ ਹੋਈਆਂ ਸਾਹਮਣੇ। ਕੋਇਲਾਂ ਸਾਹਮਣੇ ਕੋਇਲਾਂ ਬੋਲ ਰਹੀਆਂ। ਕਿੱਕਰਾਂ ਦੇਖੋ ਕਿਵੇਂ ਝੂਮ ਰਹੀਆਂ ਹਵਾ ਦੇ ਵਿੱਚ। ਇਹ ਦੇਸੀ ਕਿੱਕਰਾਂ, ਜਿਨ੍ਹਾਂ ਦੇ ਤੁੱਕੇ ਬੜੇ ਬੈਨੀਫੀਸ਼ੀਅਲ ਹੁੰਦੇ ਆ, ਅਚਾਰ ਬਣਦਾ ਇਹਨਾਂ ਦੀ। ਕਿੱਕਰਾਂ ਦੀ ਗੂੰਦ ਹੈ ਜਿਹੜੀ, ਉਹ ਖਾਣ ਵਿੱਚ, ਪੰਜੀਰੀ ਹੈ ਜਿਹੜੀ ਲਾਉਣੇ ਅਸੀਂ, ਉਹਦੇ ਵਿੱਚ ਵਰਤੀ ਜਾਂਦੀ ਹੈ। ਸਾਡੇ ਹੱਡੀਆਂ ਲਈ ਬੜੀ ਚੰਗੀ ਹੁੰਦੀ ਹੈ ਕਿੱਕਰਾਂ ਦੀ ਗੂੰਦ। ਆਹ ਵੀ ਦੇਸੀ ਕਿੱਕਰ ਹੈ। ਉਹ ਸਾਹਮਣੇ ਸੁਹਾਂਜਣੇ ਦਾ ਬੂਟਾ, ਕੋਇਲ ਬੋਲ ਰਹੀ ਹੈ ਦੇਖੋ।